ਜਿਹੜੇ ਕਿਸਾਨ ਭਰਾਵਾਂ ਦੇ ਨਾ D B W ਤਿੰਨ ਸੌ ਸਤਾਈ ਇੱਕ ਕਿਸਮ ਬੀਜੀ ਹੋਈ ਆ, ਉਹ ਕਿਸਾਨ ਘਬਰਾ ਰਹੇ ਆ, ਕਹਿੰਦੇ ਬਈ ਇਹ ਵੈਰਾਈਟੀ ਖਿੰਡਣ ਜੇ ਲੱਗ ਰਹੀ ਹੈ ਸਾਡੇ ਤਾਂ ਬਈ ਮੈਨੂੰ ਲੱਗਦਾ ਇਹ ਪਹਿਲੀ ਨਿਸਰੂਗੀ, ਪਹਿਲੀ ਛਿੱਟਾ ਲਾ ਕੇ ਕੱਢਣ। ਪਹਿਲੀ ਗੱਲ ਤਾਂ ਬਈ ਵੈਰਾਈਟੀ ਇਹ ਸੱਤਰ ਪਝੱਤਰ ਦਿਨ ਤੇ ਜਾ ਕੇ ਖਿੱਲਰਦੀ ਜੀ ਜ਼ਰੂਰ ਹੈ, ਆਪਦਾ ਕਰੈਕਟਰ ਜ਼ਰੂਰ ਦਿਖਾਉਂਦੇ ਆ। ਕੋਈ ਇਹਦੇ ਉੱਪਰ ਲਿਹੋਸਨ ਦੀ ਸਪਰੇਅ ਨਾ ਕਰੋ, ਤੱਤਾਂ ਵਾਲੀਆਂ ਸਪਰੇਆਂ ਜਿੰਨੀਆਂ ਮਰਜ਼ੀ ਕਰ ਲਓ, ਕਿਉਂਕਿ ਮੇਰੇ ਕੋਲ ਚਾਰ ਏਕੜ ਬੀਜੇ ਹੋਏ ਆ, ਮੈਂ ਦੋ ਸਪਰੇਹਾਂ ਮੈਗਨੀਜ਼ ਸਲਫੇਟ ਦੀਆਂ ਕੀਤੀਆਂ ਨੇ। ਸੌ ਕੁ ਦਿਨ ਤੇ ਜਾ ਕੇ ਆਪਾਂ ਇਹਦੇ ਉੱਪਰ ਫੰਗੀਸਾਈਡ ਤੇ ਐਨ ਪੀ ਕੇ ਕਰਨਾ ਹੈਗਾ। ਇੱਕ ਨਵੰਬਰ ਦਾ ਵੀ ਵੀ ਆਰ, ਅੱਜ ਬਾਈ ਜਨਵਰੀ ਹੋਊਗੀ। ਫਸਲ ਜਿਹੜੀ ਇਹ ਦੇਖੋ ਗੋਬ ਦੇ ਵਿੱਚ ਹੈਗੀ ਆ, ਮਾੜਾ ਮੋਟਾ ਕਿਤੇ ਨਾ ਕਿਤੇ ਬੱਲੀ ਕੱਢ ਵੀ ਰਹੀ ਹੈ। ਪਚਾਨਵੇਂ ਸੌ ਦਿਨ ਤੇ ਜਾ ਕੇ ਕੰਪਲੀਟ ਜਿਹੜਾ ਇਹ ਬਈ ਨਿਸਾਰਾ ਲੈ ਜੂਗੀ। ਐਵੇਂ ਉਹਦੇ ਉੱਪਰ ਕੋਈ ਗਲਤ ਜਿਹੜੀ ਤੁਸੀਂ ਦਵਾਈ ਨਾ ਕਰਿਓ ਜਿਹਦੇ ਨਾਲ ਤੁਹਾਡੀ ਫਸਲ ਖਰਾਬ ਹੋ ਜੇ। ਜਿੰਨਾ ਕਿਸਾਨ ਭਰਾਵਾਂ ਨੇ ਦੇਖੋ ਬਈ ਇਹ ਟਾਈਮ ਦੇ ਨਾਲ ਬੀਜੀ ਆ, ਇੱਕ ਨਵੰਬਰ ਤੋਂ ਦਸ ਨਵੰਬਰ ਤੱਕ ਹੀ ਬੀਜੀ ਆ, ਉੱਥੇ ਪਚਾਨਵੇਂ ਸੌ ਦਿਨ ਤੇ ਜਾ ਕੇ ਕੰਪਲੀਟ ਨਿਸਾਰਾ ਲੈ ਜੂਗੀ। ਵਿੱਚ ਕਿਸਾਨ ਭਰਾਵਾਂ ਨੇ ਬਾਈ ਬਾਹਲੀ ਅਗੇਤੀ ਬੀਜ ਲਈ, ਉੱਥੇ ਦਿੱਕਤ ਜਿਹੜੀ ਹੈਗੀ ਆ, ਉੱਥੇ ਤੁਸੀਂ ਕਰਨਾ ਕੀ ਆ, ਸੌ ਲੀਟਰ ਪਾਣੀ ਪੰਜ ਕਿਲੋ ਯੂਰੀਆ ਦੀ ਸਪਰੇਅ ਕਰ ਲਓ, ਜਿਹੜਾ ਤੁਹਾਡਾ ਅਗੇਤਾ ਨਸਾਰਾ ਲੈ ਗਈ। ਜਿੱਥੇ ਸਹੀ ਟਾਈਮ ਤੇ ਬੀਜੀ ਆ, ਪਚਾਸੀ ਦਿਨ ਤੇ ਜਾ ਕੇ ਗੋਭ ਚ ਆਉਣੀ ਹੈ, ਪਚਾਨਵੇਂ ਸੌ ਦਿਨ ਤੇ ਜਾ ਕੇ ਇਹਨੇ ਆਪਦਾ ਛਿੱਟਾ ਕੱਢਣਾ, ਬੱਲੀ ਕੱਢਣੀ ਆ। ਕੋਈ ਘਬਰਾਉਣ ਵਾਲੀ ਜਿਹੜੀ ਗੱਲ ਨਹੀਂ ਹੈਗੀ, ਐਵੇਂ ਬਾਹਲਾ ਨਾ ਡਰੋ। ਵੈਰਾਈਟੀ ਬੜੀ ਵਧੀਆ ਤੇ ਹਾਈਟ ਵੀ ਵੈਰਾਈਟੀ ਦੀ ਨਾਰਮਲ ਹੈਗੀ ਆ। ਤੇ ਵਿੱਚ ਕਿਸਾਨ ਭਰਾ ਘਬਰਾਈ ਜਾਂਦੇ ਆ, ਕਹਿੰਦੇ ਬਾਈ ਲੱਗਦਾ ਇਹਨੇ ਝਾੜ ਨਹੀਂ ਦੇਣਾ, ਇਹ ਹੁਣੀ ਛਿੱਟਾ ਲਾ ਕੇ ਕੱਢਣ। ਪਚਾਨਵੇਂ ਸੌ ਦਿਨ ਤੇ ਜਾ ਕੇ ਬਾਈ ਪੂਰਾ ਕੰਪਲੀਟ ਨਸਾਰਾ ਲੈ ਜੂਗੀ ਇਹ। ਤੇ ਤੁਸੀਂ ਕਿਹੜੇ ਕਿੰਨੇ ਕੁ ਤਰੀਕ ਨੂੰ ਬੀਜੀ ਹੈਗੀ ਆ ਤੇ ਕਿਹੜੀ ਮਸ਼ੀਨ ਨਾਲ ਬੀਜੀ ਆ, ਕਿੰਨੀ ਖਾਦ ਖੁਰਾਕ ਪਾਈ ਆ, ਜ਼ਰੂਰ ਦੱਸਿਓ। ਆਪਾਂ ਨੇ ਟੀ ਐਸ ਪੀ ਜ਼ੀਰੋ ਛਿਆਲੀ ਖਾਦ ਪਾਈ ਆ ਤੇ ਜ਼ੀਰੋ ਡਿੱਲ ਨਾਲ ਬੀਜੀ ਆ, ਚਾਰ ਏਕੜ ਬੀਜੇ ਹੋਇਆ, ਇੱਕ ਨਵੰਬਰ ਦਾ ਫੀਫੀਅਰ ਹੈਗਾ।